ਆਪਾਂ ਸਿੱਖਾਂ ਦੇ ਘਰ ਪੈਦਾ ਹੋਏ ਆ। ਮੈਂ ਦਾਅਵੇ ਨਾਲ ਕਹਿਣਾ 95% ਸਿੱਖਾਂ ਦੇ ਬੱਚਿਆਂ ਨੇ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਵਿੱਚ ਬਹਿ ਕੇ ਰੁਮਾਲਾ ਚੱਕ ਕੇ ਬਾਣੀ ਦੇ ਦਰਸ਼ਨ ਤੱਕ ਨਹੀਂ ਕੀਤੇ। ਕਾਹਦੇ ਆਏ ਆਪਾਂ ਦੁਨੀਆ ਤੇ? ਕੀ ਕਰਨ ਆਏ ਆਪਾਂ ਸੰਸਾਰ ਤੇ? ਕਿ ਜਿਸ ਇਸ਼ਟ ਦਾ, ਜਿਸ ਧਰਮ ਦੇ ਆਪਾਂ ਹੈ, ਉਸ ਧਰਮ ਬਾਬਤ ਸਾਨੂੰ ਪਤਾ ਹੀ ਕੁਝ ਨਹੀਂ। ਸਾਡੇ ਅੰਦਰ ਇੱਕ ਡਰ ਬਿਠਾ ਦਿੱਤਾ ਵੀ ਇੱਥੇ ਕੋਈ ਮੋਨਾ ਨਹੀਂ ਬਹਿ ਸਕਦਾ ਜੀ, ਜੇ ਬਾਣੀ ਪੁੱਠੀ ਪੜੋਗੇ, ਜੇ ਗਲਤ ਅੱਖਰ ਪੜੋ ਗਿਆ, ਆਹ ਹੋ ਜਾਊਗਾ, ਨਰਕ ਮਿਲਣਗੇ, ਜੇ ਮਿਲਣਗੇ। ਮਾਂ ਦੇ ਗਰਭ ਤੋਂ ਕੋਈ ਨਹੀਂ ਸਿੱਖ ਕੇ ਆਉਂਦਾ। ਸਾਰੇ ਕੰਮ ਆਪਾਂ ਦੁਨੀਆ ਵਿੱਚ ਆਣ ਕੇ ਸਿੱਖਦੇ ਆਂ। ਗੁਰੂ ਘਰ ਦੇ ਗ੍ਰੰਥੀ ਦੇ ਨਾਲ ਤਾਬਿਆਂ ਵਿੱਚ ਬੈਠੋ, ਗੋਡੇ ਨਾਲ ਗੋਡਾ ਜੋੜ ਕੇ, ਤੇ ਗ੍ਰੰਥੀ ਸਿੰਘ ਰੁਮਾਲਾ ਸਾਹਿਬ ਹਟਾਵੇ ਤੇ ਉਹ ਬਾਣੀ ਪੜ੍ਹੇ, ਤੁਸੀਂ ਕੋਲ ਬੈਠ ਕੇ ਇੱਕ ਇੱਕ ਅੱਖਰ ਦੇ ਉੱਤੇ ਧਿਆਨ ਮਾਰੋ। ਜਿੱਦਣ ਇਸ ਗੱਲ ਦਾ ਆਨੰਦ ਆਉਣ ਲੱਗ ਗਿਆ ਨਾ, ਤਾਬਿਆਂ 'ਚ ਬਹਿਣ ਦਾ ਚੱਜ ਆ ਗਿਆ ਆਪਾਂ ਨੂੰ, ਉਦਣ ਦਾੜੀਆਂ ਵੀ ਆਪੇ ਰੱਖ ਹੋ ਜਾਣੀਆਂ ਤੇ ਗਾਤਰੇ ਵੀ ਆਪਣੇ ਆਪ ਹੀ ਪੈ ਜਾਣੇ। ਲੋੜ ਤਾਂ ਇਹਦੀ ਗੋਦ ਵਿੱਚ ਬੈਠਣ ਦੀ ਆ। ਇੱਥੋਂ ਤਾਂ ਡਰ ਆਈ ਜਾਂਦਾ ਸਾਨੂੰ। ਹੁਣ ਅਖੰਡ ਪਾਠ ਸਾਹਿਬ ਰਖਾਉਂਦੇ ਸੀ, ਪੁੱਛਿਆ ਜਾਂਦਾ ਸੀ, ਬਾਬਾ ਜੀ srisukhmanisahib ਕਿੰਨੇ ਵਜੇ ਆਊ? ਫਿਰ ਪੁੱਛਦੇ ਸੀ ਮੱਧ ਕਿੰਨੇ ਵਜੇ ਆਊ? ਫਿਰ ਪੁੱਛਦੇ ਸੀ ਕਬੀਰ ਫਰੀਦ ਦੇ ਸ਼ਲੋਕ ਕਿੰਨੇ ਵਜੇ ਆਉਣਗੇ? ਤਾਂ ਭੋਗ ਵਾਲੇ ਦਿਨ ਫਿਰ ਪੁੱਛਦੇ ਸੀ, ਜਦੋਂ ਕਬੀਰ ਫਰੀਦ ਸਾਹਿਬ ਦੇ ਸ਼ਲੋਕ ਗੁਜ਼ਰ ਜਾਂਦੇ ਸੀ ਨਾ, ਫਿਰ ਲੋਕ ਪੁੱਛਦੇ ਹੁੰਦੇ ਸੀ, ਬਾਬਾ ਜੀ ਨੌਵੇਂ ਮਹੱਲੇ ਦੇ ਸ਼ਲੋਕ ਕਦੋਂ ਆਉਣਗੇ? ਕਿੰਨਾ ਪਿਆਰ ਸੀ ਲੋਕਾਂ ਵਿੱਚ ਉਦੋਂ ਬਾਣੀ ਨਾਲ। ਅੱਜ ਕੌਣ ਪੁੱਛਦਾ? ਅੱਜ ਕੋਈ ਨਹੀਂ ਪੁੱਛਦਾ ਸੁਖਮਨੀ ਕਦੋਂ ਆਊ, ਕੋਈ ਨਹੀਂ ਪੁੱਛਦਾ ਮੱਧ ਕਦੋਂ ਆਊ, ਕੋਈ ਨਹੀਂ ਪੁੱਛਦਾ ਕਬੀਰ ਫਰੀਦ ਦੇ ਸ਼ਲੋਕ ਕਦੋਂ ਆਉਣਗੇ, ਕੋਈ ਨਹੀਂ ਪੁੱਛਦਾ ਭੋਗ ਦੇ ਸ਼ਲੋਕ ਕਦੋਂ ਆਉਣਗੇ। ਇੱਕੋ ਗੱਲ ਰਹਿ ਗਈ ਹੈ, ਬਾਬਾ ਸਮਾਪਤੀ ਕਿੰਨੇ ਵਜੇ ਹੋਊ? ਇੱਕ ਗੱਲ ਰਹਿ ਗਈ ਸਿੱਖਾਂ 'ਚ, ਇਹ ਸੱਚਾਈ ਹੈ, ਬੁਰਾ ਨਾ ਮਨਾਇਓ। ਜਵਾਕ ਪੁੱਛਦੇ ਨਹੀਂ ਕਿ ਭੋਗ ਦੇ ਸ਼ਲੋਕ ਕਿੰਨੇ ਵਜੇ ਆਉਣਗੇ, ਇਹ ਪੁੱਛਦੇ ਵੀ ਡੀਜੇ ਵਾਲਾ ਕਿੰਨੇ ਵਜੇ ਆਊ। ਸਿੱਖ ਇੰਨਾ ਕੁ ਬਾਣੀ ਤੋਂ ਦੂਰ ਜਾ ਚੁੱਕਿਆ, ਇਹਦੇ ਨੇੜੇ ਆਉਣ ਦੀ ਲੋੜ ਹੈ। ਸਿੱਖੋ, ਆਪਾਂ ਆਪਣਿਆਂ ਨੂੰ ਘੇਰ ਕੇ ਲਿਆਈਏ, ਅਸੀਂ ਦੂਜਿਆਂ ਨੂੰ ਕਾਹਨੂੰ ਕਹੀ ਜਾਣਾ ਵੀ ਆਹ ਵੀ ਧਰਮ ਬਦਲ ਗਿਆ, ਉਹ ਵੀ ਬਦਲ ਗਿਆ। ਕਿਉਂ ਬਦਲ ਜਵੇ ਜੇ ਸਾਨੂੰ ਇਹਦੀ ਗੋਦ ਵਿੱਚ ਬਹਿਣਾ ਆ ਜਾਵੇ? ਆਪਾਂ ਸਿੱਖਾਂ ਦੇ ਘਰ ਪੈਦਾ ਹੋਏ ਆ। ਮੈਂ ਦਾਅਵੇ ਨਾਲ ਕਹਿਣਾ 95% ਸਿੱਖਾਂ ਦੇ ਬੱਚਿਆਂ ਨੇ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਤਾਬਿਆ ਵਿੱਚ ਬਹਿ ਕੇ ਰੁਮਾਲਾ ਚੱਕ ਕੇ ਬਾਣੀ ਦੇ ਦਰਸ਼ਨ ਤੱਕ ਨਹੀਂ ਕੀਤੇ। ਕਾਹਦੇ ਆਏ ਆਪਾਂ ਦੁਨੀਆ ਤੇ? ਕੀ ਕਰਨ ਆਏ ਆਪਾਂ ਸੰਸਾਰ ਤੇ? ਕਿ ਜਿਸ ਇਸ਼ਟ ਦਾ, ਜਿਸ ਧਰਮ ਦੇ ਆਪਾਂ ਹੈ, ਉਸ ਧਰਮ ਬਾਬਤ ਸਾਨੂੰ ਪਤਾ ਹੀ ਕੁਝ ਨਹੀਂ। ਇਹ ਸਾਧ ਲਾਣੇ ਨੇ ਸਾਡੇ ਅੰਦਰ ਇੱਕ ਡਰ ਬਿਠਾ ਦਿੱਤਾ ਵੀ ਇੱਥੇ ਕੋਈ ਮੋਨਾ ਨਹੀਂ ਬਹਿ ਸਕਦਾ ਜੀ, ਜੇ ਬਾਣੀ ਪੁੱਠੀ ਪੜੋਗੇ, ਜੇ ਗਲਤ ਅੱਖਰ ਪੜੋ ਗਿਆ, ਆਹ ਹੋ ਜਾਊਗਾ, ਨਰਕ ਮਿਲਣਗੇ, ਜੇ ਮਿਲਣਗੇ। ਮਾਂ ਦੇ ਗਰਭ ਤੋਂ ਕੋਈ ਨਹੀਂ ਸਿੱਖ ਕੇ ਆਉਂਦਾ। ਸਾਰੇ ਕੰਮ ਆਪਾਂ ਦੁਨੀਆ ਵਿੱਚ ਆਣ ਕੇ ਸਿੱਖਦੇ ਆਂ।
ਗੁਰੂ ਘਰ ਦੇ ਗ੍ਰੰਥੀ ਦੇ ਨਾਲ ਤਾਬਿਆਂ ਵਿੱਚ ਬੈਠੋ ਗੋਡੇ ਨਾਲ ਗੋਡਾ ਜੋੜ ਕੇ, ਤੇ ਗ੍ਰੰਥੀ ਸਿੰਘ ਰੁਮਾਲਾ ਸਾਹਿਬ ਹਟਾਵੇ ਤੇ ਉਹ ਬਾਣੀ ਪੜ੍ਹੇ, ਤੁਸੀਂ ਕੋਲ ਬੈਠ ਕੇ ਇੱਕ ਇੱਕ ਅੱਖਰ ਦੇ ਉੱਤੇ ਧਿਆਨ ਮਾਰੋ। ਜਿੱਦਣ ਇਸ ਗੱਲ ਦਾ ਆਨੰਦ ਆਉਣ ਲੱਗ ਗਿਆ ਨਾ, ਤਾਬਿਆਂ 'ਚ ਬਹਿਣ ਦਾ ਚੱਜ ਆ ਗਿਆ ਆਪਾਂ ਨੂੰ, ਉਦਣ ਦਾੜੀਆਂ ਵੀ ਆਪੇ ਰੱਖ ਹੋ ਜਾਣੀਆਂ ਤੇ ਗਾਤਰੇ ਵੀ ਆਪਣੇ ਆਪ ਹੀ ਪੈ ਜਾਣੇ। ਲੋੜ ਤਾਂ ਇਹਦੀ ਗੋਦ ਵਿੱਚ ਬੈਠਣ ਦੀ ਆ। ਇੱਥੋਂ ਤਾਂ ਡਰ ਆਈ ਜਾਂਦਾ ਸਾਨੂੰ। ਹੁਣ ਅਖੰਡ ਪਾਠ ਸਾਹਿਬ ਰਖਾਉਂਦੇ ਸੀ, ਪੁੱਛਿਆ ਜਾਂਦਾ ਸੀ, ਬਾਬਾ ਜੀ ਸੁਖਮਨੀ ਸਾਹਿਬ ਕਿੰਨੇ ਵਜੇ ਆਊ? ਫਿਰ ਪੁੱਛਦੇ ਸੀ ਮੱਧ ਕਿੰਨੇ ਵਜੇ ਆਊ? ਫਿਰ ਪੁੱਛਦੇ ਸੀ ਕਬੀਰ ਫਰੀਦ ਦੇ ਸ਼ਲੋਕ ਕਿੰਨੇ ਵਜੇ ਆਉਣਗੇ? ਤਾਂ ਭੋਗ ਵਾਲੇ ਦਿਨ ਫਿਰ ਪੁੱਛਦੇ ਸੀ, ਜਦੋਂ ਕਬੀਰ ਫਰੀਦ ਸਾਹਿਬ ਦੇ ਸ਼ਲੋਕ ਗੁਜ਼ਰ ਜਾਂਦੇ ਸੀ ਨਾ, ਫਿਰ ਲੋਕ ਪੁੱਛਦੇ ਹੁੰਦੇ ਸੀ, ਬਾਬਾ ਜੀ ਨੌਵੇਂ ਮਹੱਲੇ ਦੇ ਸ਼ਲੋਕ ਕਦੋਂ ਆਉਣਗੇ? ਕਿੰਨਾ ਪਿਆਰ ਸੀ ਲੋਕਾਂ ਵਿੱਚ ਉਦੋਂ ਬਾਣੀ ਨਾਲ। ਅੱਜ ਕੌਣ ਪੁੱਛਦਾ? ਅੱਜ ਕੋਈ ਨਹੀਂ ਪੁੱਛਦਾ ਸੁਖਮਨੀ ਕਦੋਂ ਆਊ, ਕੋਈ ਨਹੀਂ ਪੁੱਛਦਾ ਮੱਧ ਕਦੋਂ ਆਊ, ਕੋਈ ਨਹੀਂ ਪੁੱਛਦਾ ਕਬੀਰ ਫਰੀਦ ਦੇ ਸ਼ਲੋਕ ਕਦੋਂ ਆਉਣਗੇ, ਕੋਈ ਨਹੀਂ ਪੁੱਛਦਾ ਭੋਗ ਦੇ ਸ਼ਲੋਕ ਕਦੋਂ ਆਉਣਗੇ। ਇੱਕੋ ਗੱਲ ਰਹਿ ਗਈ ਹੈ, ਬਾਬਾ ਸਮਾਪਤੀ ਕਿੰਨੇ ਵਜੇ ਹੋਊ? ਇੱਕ ਗੱਲ ਰਹਿ ਗਈ ਸਿੱਖਾਂ 'ਚ, ਇਹ ਸੱਚਾਈ ਹੈ, ਬੁਰਾ ਨਾ ਮਨਾਇਓ। ਜਵਾਕ ਪੁੱਛਦੇ ਨਹੀਂ ਕਿ ਭੋਗ ਦੇ ਸ਼ਲੋਕ ਕਿੰਨੇ ਵਜੇ ਆਉਣਗੇ, ਇਹ ਪੁੱਛਦੇ ਵੀ ਡੀਜੇ ਵਾਲਾ ਕਿੰਨੇ ਵਜੇ ਆਊ। ਸਿੱਖ ਇੰਨਾ ਕੁ ਬਾਣੀ ਤੋਂ ਦੂਰ ਜਾ ਚੁੱਕਿਆ, ਇਹਦੇ ਨੇੜੇ ਆਉਣ ਦੀ ਲੋੜ ਹੈ। ਸਿੱਖੋ, ਆਪਾਂ ਆਪਣਿਆਂ ਨੂੰ ਘੇਰ ਕੇ ਲਿਆਈਏ, ਅਸੀਂ ਦੂਜਿਆਂ ਨੂੰ ਕਾਹਨੂੰ ਕਹੀ ਜਾਣਾ ਵੀ ਆਹ ਵੀ ਧਰਮ ਬਦਲ ਗਿਆ, ਉਹ ਵੀ ਬਦਲ ਗਿਆ। ਕਿਉਂ ਬਦਲ ਜਵੇ ਜੇ ਸਾਨੂੰ ਇਹਦੀ ਗੋਦ ਵਿੱਚ ਬਹਿਣਾ ਆ ਜਾਵੇ?